ਸੰਦੀਪ ਜੀ, ਬੜੇ ਲੋਕਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਸ਼ਾਇਦ ਗੁਰੂ ਨਾਨਕ ਕਿਚਨ ਗਰਮੀਆਂ ਗਰਮੀਆਂ ਦੇ ਵਿੱਚ ਸੇਵਾ ਕਰਦੀ ਹੋਵੇਗੀ ਤੇ ਜਦੋਂ ਇੰਨਾ ਮਾਈਨਸ ਦੇ ਵਿੱਚ ਟੈਂਪਰੇਚਰ ਚਲਾ ਜਾਂਦਾ ਤੇ ਸ਼ਾਇਦ ਇਹ ਸੇਵਾ ਫਿਰ ਉਹਨੂੰ ਉੱਥੇ ਪੌਜ਼ ਲਾ ਦਿੱਤਾ ਜਾਂਦਾ ਹੈ।
ਮੈਂ ਸਲੂਟ ਕਰਦਾ ਜੀ ਵਲੰਟੀਅਰਸ ਨੂੰ, ਛੋਟੇ ਛੋਟੇ ਬੱਚੇ, ਕੁੜੀਆਂ, ਬੀਬੀਆਂ, student, ਜਿਨ੍ਹਾਂ ਨੇ ਇੱਥੇ ਆ ਕੇ ਹੁਣ ਤੱਕ ਸੇਵਾ ਨਿਭਾਈ ਹੈ। ਕੁਝ ਲੋਕ ਇਹ ਕਹਿੰਦੇ ਜੀ ਇਹਨਾਂ ਨੂੰ ਗੌਰਮੈਂਟ ਦਿੰਦੀ ਆ, ਇਹਨਾਂ ਨੂੰ ਜ਼ਰੂਰਤ ਨਹੀਂ ਗੀ, ਇਹ ਫ੍ਰੀ ਦਾ ਦੇਖ ਕੇ। ਅਸੀਂ ਇੱਕ ਵਜੇ ਦਾ ਪੋਸਟ ਪਾਇਆ ਸੀ ਫੇਸਬੁੱਕ 'ਤੇ ਕਿ ਇੱਕ ਵਜੇ ਡੋਨੇਸ਼ਨ ਸ਼ੁਰੂ ਹੋਣੀ ਹੈ, ਲੰਗਰ ਦੇਣਾ ਸ਼ੁਰੂ ਕਰਨਾ, ਡਿਸਟ੍ਰੀਬਿਊਸ਼ਨ, ਤੇ ਦਸ ਵਜੇ ਇੱਥੇ ਬਾਹਰ ਲਾਈਨ ਲੱਗੀ ਹੋਈ ਸੀ। ਮਾਈਨਸ ਪੰਦਰਾਂ ਦੇ ਵਿੱਚ ਜਿਹੜੇ ਬੱਚੇ, ਬਜ਼ੁਰਗ ਬਾਹਰ ਖੜ੍ਹੇ ਆ ਇੱਥੇ, ਉਹ ਕੀ ਲੋੜਵੰਦ ਨਹੀਂ ਹੋਣਗੇ?
ਢੇਰ ਦੇਖ ਰਹੇ ਹੋ ਬਰਫ਼ ਦੇ ਲੱਗੇ ਹੈ, ਚਾਹੇ ਵਲੰਟੀਅਰ ਹੈ ਜਾਂ ਕੋਈ ਲੈਣ ਵਾਲਾ ਹੈ, ਜੇ ਉਹ ਆਇਆ ਹੈ ਤਾਂ ਫਿਰ ਉਹ ਕਿੰਨਾ ਜ਼ਰੂਰਤਮੰਦ ਹੋਵੇਗਾ, ਮੈਨੂੰ ਲੱਗਦਾ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਜਦੋਂ ਆਉਂਦੇ ਹੋ ਇੱਥੇ ਸੇਵਾ ਕਰਨ, ਕਦੇ ਮਨ 'ਚ ਖਿਆਲ ਨਹੀਂ ਆਉਂਦਾ ਕਿ ਅੱਜ ਠੰਡ ਬੜੀ ਹੈ, ਆਰਾਮ ਕਰਦੇ ਹਾਂ?
ਨਹੀਂ ਜੀ, ਸੋਚਿਆ ਵੀ ਨਹੀਂ ਕਦੇ।
ਜਦੋਂ ਅਸੀਂ ਦੇਖਿਆ ਕਿ ਹਰ ਵਾਰ ਲੋਕੇਸ਼ਨ ਬਦਲ ਜਾਂਦੀ ਹੈ, ਖਾਣ ਪੀਣ ਦੀਆਂ ਚੀਜ਼ਾਂ ਬਦਲ ਜਾਂਦੀਆਂ ਨੇ, ਪਰ ਜਜ਼ਬਾ ਹਰ ਵਾਰੀ ਉਹੀ ਰਹਿੰਦਾ ਹੈ।
ਕਈ ਵਾਰ ਲੋਕ ਤਾਂ ਰੋ ਪੈਂਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਗਰੋਸਰੀ ਫ੍ਰੀ ਦੇ ਰਹੇ ਗੁਰੂ ਨਾਨਕ ਫ੍ਰੀ ਕਿਚਨ ਵਾਲੇ, ਫ੍ਰੀ ਗਰੋਸਰੀ ਦੇ ਰਹੇ, ਮਤਲਬ ਤਕਰੀਬਨ ਉਹਨਾਂ ਵੱਲ ਦੇਖਣ ਵਾਲਾ ਹੁੰਦਾ ਜੀ।
ਹੂੰ
ਦੇਖੋ, ਗੁਰੂ ਨਾਨਕ ਫ੍ਰੀ ਕਿਚਨ ਦੀ ਸਕਸੈਸ ਜਿਹੜੀ ਹੈਗੀ ਆ, ਉਹ ਵਲੰਟੀਅਰ ਦੀ ਸਕਸੈਸ ਹੈਗੀ ਆ, ਜਿਹੜੇ ਸੇਵਾਦਾਰ ਹੈਗੇ ਆ ਇੱਥੇ।
ਹੂੰ
ਤੁਸੀਂ ਵੇਖਿਆ ਹੋਊਗਾ, ਸਿਰਫ ਆਪਣੇ ਪੰਜਾਬੀ ਨਹੀਂ, ਗੋਰੇ ਕਾਲੇ ਸਾਰੇ, ਹਰ ਬੰਦਾ ਜਿਹੜਾ ਰਲ ਮਿਲ ਕੇ ਇੱਥੇ ਆਉਂਦਾ ਤੇ ਸਕਸੈਸ ਵਿੱਚ ਹੱਥ ਪਾਉਂਦਾ।
ਹੂੰ
ਜਦੋਂ ਸਾਰੇ ਰਲ ਕੇ ਸੇਵਾ ਕਰੀਦੀਆਂ, ਟਾਈਮ ਦਾ, ਠੰਡ ਦਾ, ਥਕਾਵਟ ਦਾ ਕੁਝ ਪਤਾ ਨਹੀਂ ਲੱਗਦਾ।
ਜੀ ਉਹ ਯਾਦ ਵੀ ਕਰਾ ਦਿੰਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਇੰਨੀ ਠੰਡ ਦੇ ਵਿੱਚ ਜਦੋਂ ਦਿਨ ਕੱਟ ਲਏ ਸੀ ਤਾਂ ਫਿਰ ਇਹ ਠੰਡ ਤਾਂ ਸਾਡੇ ਲਈ ਕੁਛ ਵੀ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਠੰਡ ਦਾ ਤੇ ਅਸੀਂ ਸਾਰੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਤੇ ਮਿਹਰ ਰੱਖੇ, ਵਾਹਿਗੁਰੂ ਜੀ ਸੰਗਤਾਂ ਨੂੰ ਚੜ੍ਹਦੀ ਕਲਾ ਰੱਖੇ, ਸਾਡਾ ਇਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ ਹਮੇਸ਼ਾ ਕਾਮਯਾਬ ਰਹੇ। ਅਸੀਂ ਸਾਰੇ ਰਲ ਮਿਲ ਕੇ ਇੱਥੇ ਇੱਥੋਂ ਦੀ ਸੁਸਾਇਟੀ ਵਿੱਚ ਹਮੇਸ਼ਾ ਇੱਦਾਂ ਹੀ ਯੋਗਦਾਨ ਪਾਉਂਦੇ ਰਹੀਏ।
ਤੇ ਫਿਰ ਉਸ ਰੁਝੇਵਿਆਂ ਦੇ ਵਿੱਚੋਂ ਆਪਣਾ ਤੁਸੀਂ ਜਿਹੜਾ ਮੇਜਰਲੀ ਸਮਾਂ ਇੱਧਰ ਦੇ ਦਿੰਦੇ ਹੋ, ਤੇ ਕਦੇ ਪਰਿਵਾਰ ਦੇ ਵੱਲੋਂ ਕੋਈ ਸ਼ਿਕਾਇਤ ਨਹੀਂ ਬੱਚਿਆਂ ਵੱਲੋਂ? ਕਦੋਂ ਤੋਂ ਜੁੜੇ ਹੋ ਗੁਰੂ ਨਾਨਕ ਕਿਚਨ ਨਾਲ?
ਮੈਨੂੰ ਚਾਰ ਮਹੀਨੇ ਹੋ ਗਏ ਜੀ ਇਹਨਾਂ ਨਾਲ ਜੁੜੇ ਹੋਏ।
ਅੱਛਾ।
ਮੈਨੂੰ ਬਹੁਤ ਵਧੀਆ ਲੱਗਦਾ ਸੇਵਾ ਕਰਨ। ਮੈਂ india 'ਚ ਵੀ ਸੀਗਾ, ਮੈਂ ਐਕਚੁਅਲੀ ਮੋਹਾਲੀ ਤੋਂ ਹਾਂ ਅਤੇ ਅਸੀਂ ਮੋਹਾਲੀ ਵੀ ਫੂਡ ਡਰਾਈਵ ਕਰਦੇ ਹਾਂ।
ਹਾਂ ਹਾਂ।
ਵੱਡੇ ਛੋਟੇ, ਭਾਵੇਂ ਕੋਈ ਰੁਪਈਆ ਪਾਵੇ, ਭਾਵੇਂ ਕੋਈ ਕੁਛ ਨਾ ਪਾਵੇ, ਤਾਂ ਵੀ ਉਹ ਸੇਵਾ ਕਰੇ ਆ ਕੇ ਤੇ ਗਰੀਬਾਂ ਦੇ ਮੂੰਹ ਚੀਜ਼ ਪਹੁੰਚਦੀ ਹੈਗੀ ਆ।
ਹੂੰ ਹੂੰ
ਇਹੀ ਬੜੀ ਵੱਡੀ ਗੱਲ ਹੈਗੀ।
ਦੁਨੀਆ ਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬੜੀਆਂ ਮਸ਼ਹੂਰ ਨੇ ਤੇ ਉਹਨਾਂ ਦੇ ਵਿੱਚੋਂ ਕੈਲਗਰੀ ਦੀ ਠੰਡ ਦੇ ਵੀ ਚਰਚੇ ਦੂਰ ਦੂਰ ਤੱਕ ਹੁੰਦੇ ਨੇ। ਕੈਲਗਰੀ ਦੀ ਠੰਡ ਦੇ ਬਾਰੇ ਤੁਸੀਂ ਸੁਣਿਆ ਹੋਵੇਗਾ ਤੇ ਇਸ ਵੇਲੇ ਅਸੀਂ ਕੈਲਗਰੀ ਦੇ ਵਿੱਚ ਹੀ ਹਾਂ। ਮਾਈਨਸ ਅਠਾਰਾਂ ਡਿਗਰੀ ਟੈਂਪਰੇਚਰ ਹੈ, ਜਿਹੜਾ ਫੀਲ ਇਸ ਵੇਲੇ ਮਾਈਨਸ ਪੱਚੀ ਡਿਗਰੀ ਤੱਕ ਵੀ ਹੋ ਰਿਹਾ ਹੈ। ਇਸ ਲਈ ਜੋ ਅਸੀਂ ਗੱਲਬਾਤ ਕਰਾਂਗੇ, ਸ਼ਾਇਦ ਤੁਹਾਨੂੰ ਜੇ ਬੈਬਲਿੰਗ ਹੁੰਦੀ ਜਾਂ ਸਾਡੇ ਬੁੱਲ ਕੰਬਦੇ ਵੀ ਨਜ਼ਰ ਆਉਣਗੇ ਤਾਂ ਤੁਸੀਂ ਸਮਝ ਸਕਦੇ ਹੋ ਕਿ ਠੰਡ ਵਾਕਈ ਦੇ ਵਿੱਚ ਇੰਨੀ ਕੁ ਜ਼ਿਆਦਾ ਹੈ ਕਿ ਤੁਸੀਂ ਖੜ੍ਹੇ ਨਹੀਂ ਹੋ ਸਕਦੇ। ਪਰ ਫਿਰ ਵੀ ਗੁਰੂ ਨਾਨਕ ਕਿਚਨ ਦੇ ਵੱਲੋਂ ਜਿਹੜਾ ਹਰ ਹਫਤੇ ਆਪਣਾ ਲੰਗਰ ਦਾ ਰਾਸ਼ਨ ਦੇਣ ਦਾ ਸਿਲਸਿਲਾ ਹੈ, ਉਹਨੂੰ ਨਾ ਤਾਂ ਸਨੋ ਬ੍ਰੇਕ ਲਗਾਉਂਦੀ ਹੈ ਤੇ ਨਾ ਹੀ ਇਹ ਮਾਈਨਸ ਦਾ ਜਿਹੜਾ ਟੈਂਪਰੇਚਰ ਹੈ ਉਹ ਬ੍ਰੇਕ ਲਗਾ ਰਿਹਾ ਹੈ। ਅ, ਵੇਸ਼ਭੂਸ਼ਾ ਸਾਰਿਆਂ ਦੀ ਜ਼ਰੂਰ ਬਦਲ ਗਈ ਹੈ ਪੁਰਾਣੀਆਂ ਵੀਡੀਓ ਤੋਂ ਲੈ ਕੇ ਹੁਣ ਤੱਕ, ਕਿਉਂਕਿ ਹੁਣ ਕੋਟ ਆ ਗਏ ਨੇ, ਟੋਪੀਆਂ ਆ ਗਈਆਂ ਨੇ, ਗਲਵਜ਼ ਆ ਗਏ ਨੇ। ਸੰਦੀਪ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਦਿਨ ਬਦਲ ਗਏ, ਹਾਲਾਤ ਬਦਲ ਗਏ, ਮੌਸਮ ਬਦਲ ਗਿਆ, ਪਰ ਤੁਸੀਂ ਵੀ ਉੱਥੇ ਤੇ ਅਸੀਂ ਵੀ ਇੱਥੇ ਹੀ ਤੇ ਗੁਰੂ ਨਾਨਕ ਕਿਚਨ ਦੀ ਸੇਵਾ ਵੀ ਉੱਥੇ ਹੀ।
ਬਿਲਕੁਲ ਜੀ, ਸਾਲ ਦਾ ਅਖੀਰਲਾ ਮਹੀਨਾ ਵਾ ਔਰ ਜਿਹਦੇ 'ਚ ਅਸੀਂ ਕੁਛ ਗੁੱਡ ਅਨਾਉਂਸਮੈਂਟ ਵੀ ਕਰਨੀ ਸੀ ਅੱਜ। ਬਹੁਤ ਧੰਨਵਾਦ ਤੁਸੀਂ ਅੱਜ ਪਹੁੰਚੇ ਹੋ। ਸੋ ਇਹਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਗੱਲਾਂ ਕੀਤੀਆਂ ਹੈ, ਸਾਰਿਆਂ ਨੂੰ ਦੱਸਿਆ ਕਿ ਜਾਂ ਆਪਣਾ ਕੋਈ ਬੈਂਕ ਅਕਾਊਂਟ ਨਹੀਂ ਹੈਗਾ, ਪਰ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨਹੀਂ ਹੋ ਸਕਦੀਆਂ, ਪੋਸੀਬਲ ਨਹੀਂ ਬਿਨਾਂ ਪੈਸਿਆਂ ਤੋਂ।
ਜੀ।
ਸੋ ਅਸੀਂ ਰਿਕੁਐਸਟ ਕੀਤੀ ਸੀ ਵੀ ਸਾਨੂੰ ਟ੍ਰੇਲਰ ਦੀ ਜ਼ਰੂਰਤ ਆ, ਕਿਉਂਕਿ ਤਿੰਨ ਟ੍ਰੇਲਰ ਅਸੀਂ ਯੂਜ਼ ਕਰਦੇ ਹਾਂ। ਇੱਕ ਦੇ ਵਿੱਚ ਫਰੋਜ਼ਨ ਸਮਾਨ ਹੁੰਦਾ ਹੈ, ਇੱਕ ਦੇ ਵਿੱਚ ਪ੍ਰੋਡਿਊਸ ਹੁੰਦਾ ਹੈ, ਇੱਕ ਅਸੀਂ ਜਦੋਂ ਲੈਫਟ ਓਵਰ ਹੈ ਜਿਹੜਾ ਉਹਨੂੰ ਰੱਖਣ ਵਾਸਤੇ ਕਿਤੇ ਇੱਧਰ ਉੱਧਰ ਲਿਜਾਣ ਵਾਸਤੇ। ਸੋ ਗੁਰੂ ਸਾਹਿਬ ਨੇ ਇੰਨੀ ਕੁ ਕਿਰਪਾ ਕੀਤੀ ਹੈ, ਇਹ ਇਹ ਸਾਡੀਆਂ ਜਿਹੜੀਆਂ ਮੰਗਾਂ ਪੂਰੀਆਂ ਹੋਈਆਂ ਵਾ। ਤਿੰਨੇ ਚੀਜ਼ਾਂ ਕਿਸੇ ਨੇ ਡੋਨੇਟ ਕੀਤੀਆਂ, ਪਰ ਉਹਨਾਂ ਦੇ ਨਾਮ ਲੈਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਡ੍ਰੀਮ ਲਾਈਨਰ ਟਰੱਕਿੰਗ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਜਦੋਂ ਦੀ ਗੁਰੂ ਨਾਨਕ ਫ੍ਰੀ ਕਿਚਨ ਕੈਲਗਰੀ 'ਚ ਸਟਾਰਟ ਹੋਈ ਹੈ, ਵੀਰ ਆਪਣੇ ਇੰਦਰ ਗਰੇਵਾਲ, ਉਹਨਾਂ ਦੇ ਟ੍ਰੇਲਰ ਅਜੇ ਤੱਕ ਆਹ ਲੱਗੇ ਹੋਏ ਆ, ਅਸੀਂ ਯੂਜ਼ ਕਰ ਰਹੇ ਹਾਂ ਔਰ ਐਵੇਂ ਯੂਜ਼ ਕੀਤੇ ਜਿਵੇਂ ਉਹਨਾਂ ਨੇ ਸਾਨੂੰ ਡੋਨੇਟ ਕੀਤੇ ਹੁੰਦੇ। ਕਦੀ ਨਹੀਂ ਪੁੱਛਿਆ ਭਾਜੀ ਅਸੀਂ ਕਿੱਥੇ ਲੈ ਕੇ ਚੱਲੇ ਹਾਂ, ਕਦੋਂ ਲੈ ਕੇ ਚੱਲੇ ਹਾਂ। ਜਦੋਂ ਦਿਲ ਕੀਤਾ ਉਹ ਟ੍ਰੇਲਰ ਯੂਜ਼ ਕੀਤੇ। ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸ਼ੁਕਰੀਆ ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ। ਸਕਾਈ ਵਿੰਗ ਵਾਲੇ ਵੀਰ ਸਾਡੇ ਨਾਲ ਖੜ੍ਹੇ ਆ, ਭਾਜੀ ਹੁਣੀ, ਸੰਦੀਪ ਭਾਜੀ ਟਰਾਂਸਪੋਰਟ ਤੋਂ। ਉਹੀ ਹਾਲ ਇਹਨਾਂ ਦਾ, ਕੋਈ ਵੀ ਟਰੱਕ ਜਦੋਂ ਚਾਹੀਦਾ ਟਰੱਕ ਇਹਨਾਂ ਦੇ ਯੂਜ਼ ਕਰਦੇ ਆ।
ਹੂੰ
ਇਹਨਾਂ ਨੂੰ ਬਸ ਇੰਨਾ ਹੀ ਕਹੀਦਾ ਵੀ ਆਹ ਲੈ ਗਏ ਅਸੀਂ। ਸੋ ਇਹਨਾਂ ਦਾ ਵੀ ਬਹੁਤ ਸ਼ੁਕਰੀਆ। ਅਤੇ ਤਿੰਨ ਟ੍ਰੇਲਰ ਸਾਨੂੰ ਇਸ ਵੇਲੇ ਦਿੱਤੇ ਆ। ਇੱਕ ਤਾਂ ਬੀ ਸੀ ਦੀ ਸੰਗਤ ਨੇ ਡੋਨੇਟ ਕੀਤਾ, ਉਹਨਾਂ ਦਾ ਧੰਨਵਾਦ।
ਹੂੰ ਹੂੰ
ਮੈਂ ਫਿਰ ਦੱਸਦਾ ਵੀ ਇਹ ਫੂਡ ਨਹੀਂ ਗਾ, ਇਹਦੇ ਵਿੱਚ ਟ੍ਰੇਲਰ ਦੀ ਗੱਲ ਕਰ ਰਹੇ ਹਾਂ, ਰੈਫਰੀਜਰੇਟਰ ਰੀਫਰ ਜਿਹਦੇ ਵਿੱਚ ਅਸੀਂ ਸਮਾਨ ਲੈ ਕੇ ਆਉਂਦੇ ਹਾਂ।
ਟ੍ਰੇਲਰ ਸਮਾਨ
ਸੋ ਇੱਕ ਬੀ ਸੀ ਦੀ ਸੰਗਤ ਵੱਲੋਂ ਆਇਆ ਹੈ, ਇੱਕ ਕੈਲਗਰੀ ਦੇ ਵਿੱਚ ਬਲੂ ਕੋਨ ਕੰਸਟਰਕਸ਼ਨ ਵਾਲੇ ਆ, ਉਹਨਾਂ ਨੇ ਦਿੱਤਾ ਹੈ, ਮੈਟ ਹੈ, ਉਹਨਾਂ ਦਾ ਨਾਂ ਗੋਰਿਆ ਹੈ।
ਹੂੰ ਹੂੰ
ਅਤੇ ਤੀਸਰਾ ਜਿਹੜਾ ਵਾ ਉਹ ਕੈਲਗਰੀ ਦੀ ਸੰਗਤ ਅੱਜ ਆਏ ਸੀ ਇੱਥੇ, ਪ੍ਰੈਪ ਰਿਐਲਿਟੀ ਅਤੇ ਹੋਰ ਸਾਰਿਆਂ ਨੇ ਰਲ ਕੇ ਇਹਨਾਂ ਦੇ ਅਸੀਂ ਲੋਗੋ ਦੇ ਨਾਲ ਫੋਟੋ ਪਾਵਾਂਗੇ ਉਹਦੇ 'ਤੇ ਪੇਜ ਦੇ ਉੱਤੇ।
ਹਾਂ ਜੀ ਹੂੰ
ਸੋ ਤਿੰਨ ਟ੍ਰੇਲਰ ਜਿਹੜੇ ਆ ਉਹ ਇਸ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਗੁਰੂ ਨਾਨਕ ਕਿਚਨ ਦਾ ਹਿੱਸਾ ਬਣ ਗਿਆ।
ਹਿੱਸਾ ਬਣ ਗਏ।
ਔਰ ਸਪੈਸ਼ਲੀ ਨਵੰਬਰ ਦੇ ਮਹੀਨੇ ਦੇ ਵਿੱਚ ਜਦੋਂ ਗੁਰੂ ਸਾਹਿਬ ਦਾ ਗੁਰਪੁਰਬ ਮਨਾਇਆ ਸੀ ਸਾਰਿਆਂ ਨੇ, ਉਦੋਂ ਗੁਰੂ ਨਾਨਕ ਸਾਹਿਬ ਨੇ ਕਿਰਪਾ ਕੀਤੀ ਅਤੇ ਤਿੰਨੇ ਪੂਰੇ ਹੋਏ ਆ।
ਸੰਦੀਪ ਜੀ, ਬੜੇ ਲੋਕਾਂ ਦੇ ਮਨ ਦੇ ਵਿੱਚ ਖਿਆਲ ਆਉਂਦਾ ਹੈ ਕਿ ਸ਼ਾਇਦ ਗੁਰੂ ਨਾਨਕ ਕਿਚਨ ਗਰਮੀਆਂ ਗਰਮੀਆਂ ਦੇ ਵਿੱਚ ਸੇਵਾ ਕਰਦੀ ਹੋਵੇਗੀ ਤੇ ਜਦੋਂ ਇੰਨਾ ਮਾਈਨਸ ਦੇ ਵਿੱਚ ਟੈਂਪਰੇਚਰ ਚਲਾ ਜਾਂਦਾ ਤੇ ਸ਼ਾਇਦ ਇਹ ਸੇਵਾ ਫਿਰ ਉਹਨੂੰ ਉੱਥੇ ਪੌਜ਼ ਲਾ ਦਿੱਤਾ ਜਾਂਦਾ ਹੈ।
ਮੇਰਾ ਖਿਆਲ ਹੈ ਜੀ ਆ ਸਾਡੇ ਦਾੜੇ ਜਿਹੜੇ ਆ ਇਹ ਦੱਸ ਰਹੇ ਆ ਕਿ ਅੱਜ ਟੈਂਪਰੇਚਰ ਮਾਈਨਸ ਪੰਦਰਾਂ ਦੇ ਵਿੱਚ ਸੀ, ਫੀਲ ਲਾਈਕ ਮੈਂ ਚੈੱਕ ਨਹੀਂ ਕੀਤਾ ਕਿਉਂਕਿ ਫੋਨ ਨੂੰ ਹੱਥ ਨਹੀਂ ਸੀ ਲੱਗ ਰਿਹਾ, ਬਾਈ ਤੇਈ ਹੋਊਗਾ ਫਿਰ।
ਮਾਈਨਸ ਬਾਈ ਤੇਈ।
ਅਤੇ ਉਹਦੇ ਵਿੱਚ ਵੀ ਮੈਂ ਸਲੂਟ ਕਰਦਾ ਜੀ ਵਲੰਟੀਅਰਸ ਨੂੰ, ਛੋਟੇ ਛੋਟੇ ਬੱਚੇ, ਕੁੜੀਆਂ, ਬੀਬੀਆਂ, student ਜਿਨ੍ਹਾਂ ਨੇ ਇੱਥੇ ਆ ਕੇ ਹੁਣ ਤੱਕ ਸੇਵਾ ਨਿਭਾਈ ਹੈ, ਸਾਰੀ ਸੇਵਾ ਡਨ ਕਰਕੇ ਅਤੇ ਫਿਰ ਹੁਣ ਜਾ ਰਹੇ ਆ।
ਜੀ। ਹੂੰ
ਸੋ ਮਹਾਰਾਜ ਇੱਦਾਂ ਹੀ ਕਿਰਪਾ ਕਰੇ। ਔਰ ਸਭ ਤੋਂ ਵੱਡੀ ਐਗਜ਼ਾਮਪਲ ਇਹ ਆ, ਕੁਛ ਲੋਕ ਇਹ ਕਹਿੰਦੇ ਜੀ ਇਹਨਾਂ ਨੂੰ ਗੌਰਮੈਂਟ ਦਿੰਦੀ ਆ, ਇਹਨਾਂ ਨੂੰ ਜ਼ਰੂਰਤ ਨਹੀਂ ਗੀ, ਇਹ ਫ੍ਰੀ ਦਾ ਦੇਖ ਕੇ।
ਅਸੀਂ ਇੱਕ ਵਜੇ ਦਾ ਪੋਸਟ ਪਾਇਆ ਸੀ ਫੇਸਬੁੱਕ ਤੇ ਕਿ ਇੱਕ ਵਜੇ ਡੋਨੇਸ਼ਨ ਸ਼ੁਰੂ ਹੋਣੀ ਹੈ, ਲੰਗਰ ਦੇਣਾ ਸ਼ੁਰੂ ਕਰਨਾ, ਡਿਸਟ੍ਰੀਬਿਊਸ਼ਨ, ਤੇ ਦਸ ਵਜੇ ਇੱਥੇ ਬਾਹਰ ਲਾਈਨ ਲੱਗੀ ਹੋਈ ਸੀ। ਮਾਈਨਸ ਪੰਦਰਾਂ ਦੇ ਵਿੱਚ ਜਿਹੜੇ ਬੱਚੇ ਬਜ਼ੁਰਗ ਬਾਹਰ ਖੜ੍ਹੇ ਆ ਇੱਥੇ, ਉਹ ਕੀ ਲੋੜਵੰਦ ਨਹੀਂ ਹੋਣਗੇ?
ਮੈਨੂੰ ਲੱਗਦਾ ਇਹੀ ਦੱਸਣ ਦੇ ਵਿੱਚ ਕਾਫੀ ਹੈ ਕਿ ਜੇ ਕੋਈ ਇੰਨੀ ਤੁਸੀਂ ਪਿੱਛੇ ਢੇਰ ਦੇਖ ਰਹੇ ਹੋ ਬਰਫ਼ ਦੇ ਲੱਗੇ ਹੈ, ਚਾਹੇ ਵਲੰਟੀਅਰ ਹੈ ਜਾਂ ਕੋਈ ਲੈਣ ਵਾਲਾ ਹੈ, ਜੇ ਉਹ ਆਇਆ ਹੈ ਤਾਂ ਫਿਰ ਉਹ ਕਿੰਨਾ ਜ਼ਰੂਰਤਮੰਦ ਹੋਵੇਗਾ, ਮੈਨੂੰ ਲੱਗਦਾ ਇਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਨੌਜਵਾਨ ਜਿੱਥੇ ਵਲੰਟੀਅਰ ਤਾਂ ਕਰਦੇ ਨੇ, ਉਹਨਾਂ ਨੂੰ ਤਾਂ ਸਲਾਮ ਹੈ, ਸਾਡੇ ਬਜ਼ੁਰਗਾਂ ਦੀ ਤੁਸੀਂ ਸੇਵਾ ਦੇਖੋ ਕਿ ਇੰਨੀ ਠੰਡ ਦੇ ਵਿੱਚ ਇਹ ਇੱਥੇ ਅ, ਖੜੇ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ੍ਰੀ ਅਕਾਲ ਜੀ।
ਤੇ ਅ, ਠੰਡ ਲੱਗ ਰਹੀ ਹੈ?
ਠੰਡ ਜੀ ਥੋੜ੍ਹੀ ਜਿਹੀ ਮਹਿਸੂਸ ਤਾਂ ਹੁੰਦੀ ਹੈ ਵੈਸੇ, ਉੱਦਾਂ ਠੀਕ ਹੈ।
ਹਾਂ, ਤੇ ਫਿਰ ਜਦੋਂ ਆਉਂਦੇ ਹੋ ਇੱਥੇ ਸੇਵਾ ਕਰਨ, ਕਦੇ ਮਨ 'ਚ ਖਿਆਲ ਨਹੀਂ ਆਉਂਦਾ ਕਿ ਅੱਜ ਠੰਡ ਬੜੀ ਹੈ, ਆਰਾਮ ਕਰਦੇ ਹਾਂ?
ਨਹੀਂ ਜੀ, ਸੋਚਿਆ ਵੀ ਨਹੀਂ ਕਦੀ।
ਹਾਂ।
ਬਹੁਤ ਮਜ਼ਾ ਆਉਂਦਾ, ਠੰਡ ਲੱਗਦੀ ਨਹੀਂ, ਨਾ ਥਕੇਵਾਂ ਹੀ ਹੁੰਦਾ ਹੈ ਜੀ, ਬਹੁਤ ਚੰਗਾ ਲੱਗਦਾ।
ਹੂੰ। ਹਰ ਵਾਰੀ ਆਉਂਦੇ ਹੋ ਨਾਲ?
ਹਾਂਜੀ ਹਾਂਜੀ, ਕੋਸ਼ਿਸ਼ ਕਰੀਦੀ ਹੈ।
ਸੋ ਇਹ ਦੇਖੋ ਬਜ਼ੁਰਗ ਹੈ ਕਹਿੰਦੇ ਜਿਹੜੇ ਹਰ ਵਾਰੀ ਕੋਸ਼ਿਸ਼ ਕਰਦੇ ਨੇ। ਸੰਮੀ ਜੀ ਸਾਡੇ ਨਾਲ ਨੇ, ਇਹਨਾਂ ਦਾ ਹੀ ਉਹ ਜ਼ਿਕਰ ਕਰ ਰਹੇ ਸੀ ਸੰਦੀਪ ਜੀ ਕਿ ਅ, ਜਦੋਂ ਟਰੱਕਾਂ ਦੀ ਕੰਪਨੀ ਖੋਲ੍ਹੀ ਸੀ ਤੇ ਕਦੇ ਸੋਚਿਆ ਸੀਗਾ ਕਿ ਟਰੱਕ ਹਾਈਵੇ ਤੇ ਵੀ ਜਾਣਗੇ ਤਾਂ ਟਰੱਕ ਦਾ ਸੇਵਾ 'ਚ ਵੀ ਤੁਹਾਡੇ ਹਿੱਸਾ ਪਾਉਣਗੇ?
ਦੇਖੋ ਜੀ, ਇਹ ਸਾਡੇ ਵਾਸਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਕੋਲ ਸੇਵਾ ਲਈ ਆ ਤੇ ਇਸੇ ਬਹਾਨੇ ਵਾਹਿਗੁਰੂ ਜੀ ਸਾਡੇ ਕੋਲ ਸੇਵਾ ਲੈਂਦੇ ਰਹਿਣ, ਕਿਸੇ ਬਹਾਨੇ ਸਹੀ, ਪਰ ਅਸੀਂ ਜੁੜੇ ਹੋਏ ਹਾਂ ਗੁਰੂ ਨਾਨਕ ਫ੍ਰੀ ਕਿਚਨ ਦੇ ਨਾਲ। ਐਨੀ ਟਾਈਮ ਚੌਵੀ ਘੰਟੇ ਅਸੀਂ ਹਮੇਸ਼ਾ ਹਾਜ਼ਰ ਹਾਂ ਜਿਹਨਾਂ ਨਾਲ।
ਹੂੰ। ਤੇ ਜਦੋਂ ਅਸੀਂ ਦੇਖਿਆ ਕਿ ਹਰ ਵਾਰ ਲੋਕੇਸ਼ਨ ਬਦਲ ਜਾਂਦੀ ਹੈ, ਅ, ਖਾਣ ਪੀਣ ਦੀਆਂ ਚੀਜ਼ਾਂ ਬਦਲ ਜਾਂਦੀਆਂ ਨੇ, ਪਰ ਜਜ਼ਬਾ ਹਰ ਵਾਰੀ ਉਹੀ ਰਹਿੰਦਾ ਹੈ।
ਬਿਲਕੁਲ ਬਿਲਕੁਲ, ਹਮੇਸ਼ਾ ਹੀ ਹਮੇਸ਼ਾ। ਜੋ ਸੰਗਤ ਦੇਖੋ ਇੰਨੀ ਦੁਨੀਆ ਆਉਂਦੀ ਆ ਜੀ ਵੈਸੇ ਗਰੋਸਰੀ ਲੈਣ ਵਾਸਤੇ, ਉਹਨਾਂ ਦੇ ਮੂੰਹ ਦੇ ਉੱਪਰ ਇੰਨੀ ਖੁਸ਼ੀ ਹੁੰਦੀ ਆ, ਫਿਰ ਦੇਖਣ ਵਾਲਾ ਹੁੰਦਾ ਕਿ ਕਈ ਵਾਰ ਲੋਕ ਤਾਂ ਰੋ ਪੈਂਦੇ ਆ ਕਿ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਗਰੋਸਰੀ ਫ੍ਰੀ ਦੇ ਰਹੇ ਗੁਰੂ ਨਾਨਕ ਫ੍ਰੀ ਕਿਚਨ ਵਾਲੇ, ਫ੍ਰੀ ਗਰੋਸਰੀ ਦੇ ਰਹੇ, ਮਤਲਬ ਤਕਰੀਬਨ ਉਹਨਾਂ ਵੱਲ ਦੇਖਣ ਵਾਲਾ ਹੁੰਦਾ ਜੀ।
ਹੂੰ। ਬਿਲਕੁਲ, ਵਾਕਈ ਦੇ ਵਿੱਚ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵੱਧ ਸਕੂਨ ਵਾਲੀ ਕੋਈ ਚੀਜ਼ ਨਹੀਂ ਹੋ ਸਕਦੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤੇ ਅ, ਸਵੇਰੇ ਕਿੰਨੇ ਵਜੇ ਆ ਗਏ ਸੀ?
ਅਸੀਂ ਸਵੇਰੇ ਦਸ ਵਜੇ ਆ ਗਏ ਹਾਂ। ਅਸੀਂ ਸਵੇਰੇ ਆ ਕੇ ਇਸ ਵੇਲੇ ਪਹਿਲਾ ਪਹਿਲਾ ਟ੍ਰੇਲਰ ਖੋਲ੍ਹਿਆ ਸੀਗਾ ਤੇ ਉਹਦੇ ਲੱਗੇ ਹੋਏ ਆ ਜੀ ਚਾਰ ਸੌ ਚਾਲੀ।
ਹਾਂ। ਅੱਛਾ, ਜਦੋਂ ਘਰੋਂ ਨਿਕਲੇ ਸੀਗੇ ਉਦੋਂ ਵੈਸੇ ਅੰਦਾਜ਼ਾ ਸੀਗਾ ਕਿ ਠੰਡ ਇੰਨੀ ਜ਼ਿਆਦਾ ਹੋਵੇਗੀ ਬਾਹਰ?
ਅਸੀਂ ਗੁਰੂ ਨਾਨਕ ਫ੍ਰੀ ਕਿਚਨ ਰਜਾਇਨਾ ਸ਼ੁਰੂ ਕੀਤਾ ਸੀਗਾ I think ਦੋ ਹਜ਼ਾਰ ਸਤਾਰਾਂ ਵਿੱਚ, ਮੈਂ ਤੇ ਸੰਦੀਪ ਤੇ ਹੋਰ ਸਾਡੇ ਦੋਸਤਾਂ ਨਾਲ ਰਲ ਕੇ।
ਜੀ।
ਉੱਥੇ ਮਾਈਨਸ ਪੰਜਾਹ ਵੀ ਹੁੰਦਾ ਸੀ, ਉੱਥੇ ਵੀ ਕਰਦੇ ਹੁੰਦੇ ਸੀ, ਤੇ ਇੱਥੇ ਆ ਕੇ ਉਹਨਾਂ ਠੰਡ ਨਹੀਂ ਆ ਪਰ ਕਾਫੀ ਠੰਡ ਆ।
ਹਾਂ।
ਤੇ ਪਰ ਦੇਖੋ, ਗੁਰੂ ਨਾਨਕ ਫ੍ਰੀ ਕਿਚਨ ਦੀ ਸਕਸੈਸ ਜਿਹੜੀ ਹੈਗੀ ਆ, ਉਹ ਵੋਲੰਟੀਅਰ ਦੀ ਸਕਸੈਸ ਹੈਗੀ ਆ, ਜੇ ਸੇਵਾਦਾਰ ਹੈਗੇ ਆ ਇੱਥੇ।
ਹੂੰ।
ਤੁਸੀਂ ਵੇਖਿਆ ਹੋਊਗਾ, ਸਿਰਫ ਆਪਣੇ ਪੰਜਾਬੀ ਨਹੀਂ, ਗੋਰੇ ਕਾਲੇ ਸਾਰੇ, ਹਰ ਬੰਦਾ ਜਿਹੜਾ ਰਲ ਮਿਲ ਕੇ ਇੱਥੇ ਆਉਂਦਾ ਤੇ ਸਕਸੈਸ ਵਿੱਚ ਹੱਥ ਪਾਉਂਦਾ।
ਹੂੰ।
ਜਦੋਂ ਸਾਰੇ ਰਲ ਕੇ ਸੇਵਾ ਕਰੀਦੀਆਂ, ਟਾਈਮ ਦਾ, ਠੰਡ ਦਾ, ਥਕਾਵਟ ਦਾ ਕੁਝ ਪਤਾ ਨਹੀਂ ਲੱਗਦਾ ਹੈ।
ਜੀ। ਕਿਉਂਕਿ ਸਾਡੇ ਤਾਂ ਗੁਰੂਆਂ ਨੇ ਕਿਹਾ ਹੀ ਸੀ, ਮਾਨਸ ਕੀ ਜਾਤ ਸਭ ਏਕ ਪਹਿਚਾਨਬੋ।
ਇਹ ਕਿ ਬਿਲਕੁਲ
ਤੇ ਮੈਨੂੰ ਲੱਗਦਾ ਕਿ ਜਦੋਂ ਇਹ ਠੰਡ ਦੇ ਦਿਨ ਆਉਂਦੇ ਨੇ, ਸਾਨੂੰ ਇਹ ਇੱਕ ਅ, ਉਹ ਯਾਦ ਵੀ ਕਰਾ ਦਿੰਦੇ ਨੇ ਕਿ ਛੋਟੇ ਸਾਹਿਬਜ਼ਾਦਿਆਂ ਨੇ ਇੰਨੀ ਠੰਡ ਦੇ ਵਿੱਚ ਜਦੋਂ ਦਿਨ ਕੱਟ ਲਏ ਸੀ ਤਾਂ ਫਿਰ ਇਹ ਠੰਡ ਤਾਂ ਸਾਡੇ ਲਈ ਕੁਝ ਵੀ ਨਹੀਂ ਹੈ।
ਬਿਲਕੁਲ ਬਿਲਕੁਲ ਬਿਲਕੁਲ, ਠੰਡ ਦਾ ਕੁਛ ਬਿਲਕੁਲ ਜੀ, ਇਹ ਗੁਰੂ ਸਾਹਿਬਾਂ ਦੀ ਮਿਹਰ ਹੈਗੀ ਆ। ਦੇਖੋ ਜੀ, ਸਾਡਾ ਗੁਰੂ ਨਾਨਕ ਫ੍ਰੀ ਕਿਚਨ ਦੇ ਨਾਮ ਦੇ ਉੱਪਰ, ਤੁਹਾਡਾ ਨਾਮ ਚ ਗੁਰੂ ਨਾਨਕ ਸਾਹਿਬ ਦੇ ਨਾਮ ਤੇ ਚੱਲ ਰਿਹਾ।
ਗੁਰੂ ਸਾਹਿਬ ਨੇ ਕਿਹਾ ਜੀ, ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਰਾਈਟ?
ਹੂੰ
ਸੋ ਇਸ ਤੋਂ ਵਧੀਆ ਐਗਜ਼ਾਮਪਲ ਇੱਥੇ ਨਹੀਂ ਹੋ ਸਕਦੀ, ਜਿੱਥੇ ਸਾਰੇ ਜਾਣੇ ਵੱਡੇ ਛੋਟੇ, ਭਾਵੇਂ ਕੋਈ ਰੁਪਈਆ ਪਾਵੇ, ਭਾਵੇਂ ਕੋਈ ਕੁਛ ਨਾ ਪਾਵੇ, ਤਾਂ ਵੀ ਉਹ ਸੇਵਾ ਕਰੇ ਆ ਕੇ ਤੇ ਗਰੀਬਾਂ ਦੇ ਮੂੰਹ ਚੀਜ਼ ਪਹੁੰਚਦੀ ਹੈਗੀ ਆ।
ਹੂੰ ਹੂੰ
ਇਹੀ ਬੜੀ ਵੱਡੀ ਗੱਲ ਹੈਗੀ ਆ। ਤੇ ਸਾਹਿਬਜ਼ਾਦਿਆਂ ਨੇ ਜਿਹੜੀ ਕੁਰਬਾਨੀ ਦਿੱਤੀ ਹੈਗੀ ਆ, ਅਸੀਂ ਉਹਨੂੰ ਯਾਦ ਕਰਦੇ ਹਾਂ। ਅਗਲਾ ਪੂਰਾ ਮਹੀਨਾ ਜਿਹੜਾ ਹੈਗਾ ਉਹ ਸ਼ਹਾਦਤਾਂ ਦਾ ਮਹੀਨਾ ਕਹਿੰਦੇ ਆ ਜੀ।
ਜੀ।
ਤੇ ਅਸੀਂ ਸਾਰੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਸਭ ਤੇ ਮਿਹਰ ਰੱਖੇ, ਵਾਹਿਗੁਰੂ ਜੀ ਸੰਗਤਾਂ ਨੂੰ ਚੜ੍ਹਦੀ ਕਲਾ ਰੱਖੇ, ਸਾਡਾ ਇਹ ਜਿਹੜੀ ਆਰਗੇਨਾਈਜੇਸ਼ਨ ਹੈਗੀ ਆ ਹਮੇਸ਼ਾ ਕਾਮਯਾਬ ਰਹੇ, ਅਸੀਂ ਸਾਰੇ ਰਲ ਮਿਲ ਕੇ ਇੱਥੇ ਇੱਥੋਂ ਦੀ ਸੁਸਾਇਟੀ ਵਿੱਚ ਹਮੇਸ਼ਾ ਇੱਦਾਂ ਹੀ ਯੋਗਦਾਨ ਪਾਉਂਦੇ ਰਹੀਏ।
ਬਿਲਕੁਲ, ਵਾਕਈ ਦੇ ਵਿੱਚ ਅ, ਇਹ ਗੋਲਕ ਇੱਦਾਂ ਦੀ ਹੈ, ਜੇ ਤੁਸੀਂ ਕਿਸੇ ਗਰੀਬ ਦੇ ਮੂੰਹ ਦੇ ਵਿੱਚ ਮੈਨੂੰ ਲੱਗਦਾ ਕਿ ਕੋਈ ਚੀਜ਼ ਪਾਉਂਦੇ ਤਾਂ ਉਸ ਤੋਂ ਵੱਡਾ ਵੱਡਾ ਕੋਈ ਪੁੰਨ ਦਾ ਕੰਮ ਨਹੀਂ ਹੋ ਸਕਦਾ। ਅ, ਗੱਲਾਂ ਲਾਲ ਹੋ ਗਈਆਂ ਨੇ, ਮੂੰਹ ਲਾਲ ਹੋ ਗਿਆ ਹੈ।
ਹਾਂਜੀ।
ਠੰਡ ਲੱਗ ਰਹੀ ਹੈ?
ਥੋੜ੍ਹੀ ਜਿਹੀ ਲੱਗ ਰਹੀ ਹੈ, ਹਾਂਜੀ, ਯਾ।
ਅੱਛਾ, ਪਰ ਜਦੋਂ ਕੰਮ ਕਰਦੇ ਹੋ ਤੁਸੀਂ, ਮੈਂ ਦੇਖਿਆ ਕਿ ਇੰਨਾ ਕੰਮ ਇੱਧਰੋਂ ਉੱਧਰੋਂ ਭੱਜ ਭਜਾਈ, ਉਹਦੇ 'ਚ ਮਹਿਸੂਸ ਹੁੰਦਾ ਕਿ ਨਹੀਂ?
ਬਿਲਕੁਲ ਨਹੀਂ ਜੀ, ਪਤਾ ਹੀ ਨਹੀਂ ਲੱਗਦਾ ਟਾਈਮ ਕਿੱਥੇ ਲੰਘ ਜਾਂਦਾ ਤੇ ਇੱਦਾਂ ਲੱਗਦਾ ਵੀ ਪਰਮਾਤਮਾ ਨੇ ਸਾਨੂੰ ਚੁਣਿਆ ਹੋਇਆ, ਸੋ ਵੈਰੀ ਫੋਰਚੂਨੇਟ।
ਅੱਛਾ, ਅ, ਛੁੱਟੀ ਵਾਲਾ ਦਿਨ ਜਦੋਂ ਆਉਂਦਾ ਹੈ canada ਦੇ ਵਿੱਚ ਤਾਂ ਕਿਹਾ ਜਾਂਦਾ ਕਿ ਕੰਮ ਹੀ ਸਾਰੇ ਵੀਕਐਂਡ 'ਤੇ ਨਿਬੇੜਨੇ ਹੁੰਦੇ ਆ, ਤੇ ਫਿਰ ਉਸ ਰੁਝੇਵਿਆਂ ਦੇ ਵਿੱਚੋਂ ਆਪਣਾ ਤੁਸੀਂ ਅ, ਜਿਹੜਾ ਮੇਜਰਲੀ ਸਮਾਂ ਇੱਧਰ ਦੇ ਦਿੰਦੇ ਹੋ, ਤੇ ਕਦੇ ਪਰਿਵਾਰ ਦੇ ਵੱਲੋਂ ਕੋਈ ਸ਼ਿਕਾਇਤ ਨਹੀਂ ਬੱਚਿਆਂ ਵੱਲੋਂ?
ਨਹੀਂ ਜੀ, ਉਹਨਾਂ ਨੂੰ ਲੱਗਦਾ ਕਿ ਵੀ ਇਹ ਵੀ ਬਹੁਤ ਜ਼ਰੂਰੀ ਕੰਮ ਆ ਅਤੇ ਇਸ ਤੋਂ ਵੱਡਾ ਕੰਮ ਨਹੀਂ ਹੈਗਾ, ਉਹ ਦੂਜੀਆਂ ਚੀਜ਼ਾਂ ਬਾਅਦ 'ਚ ਹੋ ਸਕਦੀਆਂ, ਸੋ ਨਹੀਂ, ਕਦੇ ਵੀ ਨਹੀਂ ਇੱਦਾਂ ਲੱਗਦਾ।
ਹਾਂ। ਹੂੰ।
ਯਾ।
ਵਾਕਈ ਦੇ ਵਿੱਚ ਤਾਂ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਇੱਥੇ ਵਲੰਟੀਅਰ ਕਰਨ ਦੇ ਲਈ ਆਉਂਦੇ ਨੇ। ਕੀ ਨਾਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਹੈ ਜੀ।
ਅੰਮ੍ਰਿਤਪਾਲ, ਮੇਰਾ ਵੀ ਨਾਮ ਅੰਮ੍ਰਿਤਪਾਲ ਹੈ।
ਠੀਕ ਹੈ ਜੀ, ਬਹੁਤ ਸੋਹਣਾ ਨਾਮ ਹੈ ਜੀ।
ਅੱਛਾ, ਤੁਸੀਂ student ਹੋ?
ਨਹੀਂ, ਮੈਂ ਵਰਕ ਪਰਮਿਟ 'ਤੇ ਆਇਆ ਸੀਗਾ ਜੀ ਇੱਥੇ।
ਅੱਛਾ, ਤੇ ਅ, ਕਦੋਂ ਤੋਂ ਜੁੜੇ ਹੋ ਗੁਰੂ ਨਾਨਕ ਕਿਚਨ ਨਾਲ?
ਮੈਨੂੰ ਚਾਰ ਮਹੀਨੇ ਹੋ ਗਏ ਜੀ ਇਹਨਾਂ ਨਾਲ ਜੁੜੇ ਹੋਏ।
ਅੱਛਾ।
ਮੈਨੂੰ ਬਹੁਤ ਵਧੀਆ ਲੱਗਦਾ ਸੇਵਾ ਕਰਨ। ਮੈਂ india 'ਚ ਵੀ ਸੀਗਾ, ਮੈਂ ਐਕਚੁਅਲੀ ਮੋਹਾਲੀ ਤੋਂ ਹਾਂ ਅਤੇ ਅਸੀਂ ਮੋਹਾਲੀ ਵੀ ਫੂਡ ਡਰਾਈਵ ਕਰਦੇ ਹਾਂ ਅਤੇ ਵੀਕਐਂਡਸ 'ਤੇ ਸਾਨੂੰ ਬਹੁਤ ਵਧੀਆ ਲੱਗਦਾ ਅਤੇ ਇੱਥੇ ਆ ਕੇ ਵੀ ਮੈਨੂੰ ਸੇਮ ਵਾਈਬਸ ਮਿਲੀ, ਤਾਂ ਮੈਨੂੰ ਬਹੁਤ ਵਧੀਆ ਲੱਗਿਆ ਇੱਥੇ ਆ ਕੇ ਸੇਵਾ ਕਰਨੀ।
ਹਾਂ ਹਾਂ। ਠੀਕ ਹੈ। ਬਹੁਤ ਸਾਰੇ student ਤੁਹਾਡੇ ਜਿਹੜੇ ਸਾਥੀ ਪਹਿਲਾਂ ਦੇ ਜਾਂ ਹੁਣ ਜਿਹੜੇ ਨਵੇਂ student ਆ ਰਹੇ ਨੇ, ਉਹਨਾਂ ਦੇ ਲਈ ਵੀ ਗੁਰੂ ਨਾਨਕ ਕਿਚਨ ਇੱਕ ਬਹੁਤ ਵੱਡਾ ਵਰਦਾਨ ਸਾਬਤ ਹੈ।
ਹਾਂਜੀ, ਬਿਲਕੁਲ ਜੀ।
ਹੂੰ।
ਜੀ, ਉਹ ਆ ਕੇ ਇੱਥੇ ਸੇਵਾ ਕਰਦੇ ਨੇ ਅਤੇ ਉਹਨਾਂ ਨੂੰ ਫੂਡ, ਫਰੀ ਫੂਡ ਮਿਲਦਾ ਜੀ। ਉਹ ਮੈਂ ਵੀ ਲੈ ਕੇ ਜਾਂਦਾ ਹੁੰਦਾ, ਕਿਉਂਕਿ ਐਕਚੁਅਲੀ ਮੈਂ ਵੀ ਇੱਥੇ ਕੰਮ ਕਰ ਨਹੀਂ ਰਿਹਾ ਜੀ, ਤਾਂ ਕਰਕੇ ਮੇਰੇ ਲਈ ਬਹੁਤ ਹੈਲਪਫੁਲ ਆ ਜੀ, ਕਿ ਵੀ ਸਾਰਿਆਂ ਲਈ ਹੈਲਪਫੁਲ ਆ ਜੀ ਇੱਥੇ।
ਹਾਂ। ਜੀ। ਬਿਲਕੁਲ।